ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਅੱਜ ਅਚਾਨਕ adampur airbase ਤੇ ਦੌਰਾ ਕੀਤਾ ਗਿਆ, ਜਿਸ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਏਅਰਬੇਸ ਤੇ ਏਅਰ ਫੋਰਸ ਦੇ ਅਫਸਰਾਂ ਦੇ ਨਾਲ ਮੁਲਾਕਾਤ ਕਰਦੇ ਨਜ਼ਰ ਆਏ ਤੇ ਉਹਨਾਂ ਦਾ ਹੌਸਲਾ ਅਫਜ਼ਾਈ ਵੀ ਕੀਤੀ, ਕਿਉਂਕਿ ਜੋ ਪਿਛਲੇ ਦਿਨੀ ਤੋਂ operation sindoor ਚੱਲ ਰਿਹਾ ਸੀ, ਉਸ ਦੇ ਵਿੱਚ ਸਭ ਤੋਂ ਅਹਿਮ ਭੂਮਿਕਾ ਨਿਭਾਈ ਸੀ ਏਅਰ ਫੋਰਸ ਵੱਲੋਂ, ਜਿਨ੍ਹਾਂ ਨੇ ਆਪਣੇ ਲੜਾਕੂ ਵਿਮਾਨਾਂ ਦੇ ਨਾਲ ਤੇ ਆਪਣੇ ਹੌਸਲੇ ਤੇ ਜਜ਼ਬੇ ਦੇ ਨਾਲ ਅੱਤਵਾਦੀਆਂ ਦੇ ਠਿਕਾਣਿਆਂ ਨੂੰ ਤਬਾਹ ਕਰ ਦਿੱਤਾ, ਜਿੱਥੋਂ ਅੱਤਵਾਦ ਦੀ ਸ਼ੁਰੂਆਤ ਹੋ ਰਹੀ ਸੀ ਤੇ ਅੱਤਵਾਦ ਪੈਦਾ ਹੋ ਕੇ ਭਾਰਤ ਦੇ ਵਿੱਚ ਨੁਕਸਾਨ ਕਰ ਰਿਹਾ ਸੀ। ਤੇ ਏਅਰ ਫੋਰਸ ਦੇ ਹੌਸਲਿਆਂ ਨੂੰ ਸਲਾਮ ਕਰਨ ਦੇ ਲਈ ਤੇ ਉਹਨਾਂ ਦੇ ਹੌਸਲਿਆਂ ਨੂੰ ਹੋਰ ਮਜ਼ਬੂਤੀ ਤੇ ਹੌਸਲਾ ਅਫਜ਼ਾਈ ਕਰਨ ਦੇ ਲਈ ਅੱਜ ਪ੍ਰਧਾਨ ਮੰਤਰੀ ਏਅਰਬੇਸ ਤੇ ਪਹੁੰਚੇ ਸੀ। ਪਰ ਇੱਥੇ ਇੱਕ ਚੀਜ਼ ਖਾਸ ਦੇਖਣ ਨੂੰ ਨਜ਼ਰ ਆਈ ਪ੍ਰਧਾਨ ਮੰਤਰੀ ਦੇ ਇਸ ਦੌਰੇ ਦੇ ਦੌਰਾਨ, ਜੋ ਤਸਵੀਰਾਂ, ਜੋ ਵੀਡੀਓ ਸਾਹਮਣੇ ਆਈਆਂ, ਉਹਨਾਂ ਦੇ ਵਿੱਚ ਇੱਕ ਬਹੁਤ ਹੀ ਖਾਸ ਤਸਵੀਰ ਨਿਕਲ ਕੇ ਸਾਹਮਣੇ ਆਈ S ਚਾਰ ਸੌ missile system ਦੀ, ਜਿਸ ਦੀ ਬਹੁਤ ਹੀ ਤਾਰੀਫ ਹੋ ਰਹੀ ਸੀ ਤੇ ਬਹੁਤ ਹੀ ਉਸ ਦੇ ਬਾਰੇ ਚਰਚਾ ਕੀਤੀ ਜਾ ਰਹੀ ਸੀ। ਆਖਿਰਕਾਰ S ਚਾਰ ਸੌ ਕੀ ਹੈ, ਕਿਉਂ ਹੈ, ਕਿੱਥੋਂ ਆਇਆ, ਕਿਵੇਂ ਕੰਮ ਕਰਦਾ ਹੈ, ਇਸ ਦੇ ਉੱਤੇ ਬਹੁਤ ਸਾਰੀ ਚਰਚਾ ਹੋਈ। ਤੇ ਇਸ ਤੋਂ ਬਾਅਦ ਇੱਕ ਗੱਲ ਨਿਕਲ ਕੇ ਸਾਹਮਣੇ ਆਈ ਕਿ ਪਰ pakistan ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਸਾਡੇ missile system ਜਾਂ ਫਿਰ ਡਰੋਨ ਅਟੈਕ ਵੱਲੋਂ ਭਾਰਤ ਦੇ S ਚਾਰ ਸੌ missile system ਨੂੰ ਟਾਰਗੇਟ ਕੀਤਾ ਗਿਆ ਤੇ ਉਸ ਦਾ ਨੁਕਸਾਨ ਕੀਤਾ ਗਿਆ, ਕਿਉਂਕਿ ਡਰੋਨ ਤੇ ਹੋਰ ਜਿਹੜੀਆਂ ਗਤੀਵਿਧੀਆਂ pakistan ਵੱਲੋਂ ਅਟੈਕ ਕੀਤੇ ਜਾ ਰਹੇ ਸੀਗੇ, ਉਹਨਾਂ ਨੂੰ ਹਵਾ ਦੇ ਵਿੱਚ ਹੀ ਮਾਰਨ ਦਾ ਕੰਮ S ਚਾਰ ਸੌ missile system ਨੇ ਕੀਤਾ ਸੀਗਾ, ਜਿਸ ਦੀ ਇਹ ਤਸਵੀਰ ਤੁਸੀਂ ਸਕਰੀਨ ਤੇ ਵੇਖ ਸਕਦੇ ਹੋ। ਇਹ ਹੈ S ਚਾਰ ਸੌ missile system। ਤੇ ਹੁਣ ਤੁਹਾਨੂੰ ਮੋਦੀ ਸਾਹਿਬ ਦੀ ਤਸਵੀਰ ਦਿਖਾਉਂਦੇ ਹਾਂ। ਮੋਦੀ ਸਾਹਿਬ ਜਿੱਥੇ ਖੜੇ ਨੇ, ਉਹਦੇ ਪਿੱਛੇ ਹੀ S ਚਾਰ ਸੌ missile system ਦਿਖਾਈ ਦੇ ਰਿਹਾ। ਮੋਦੀ ਸਾਹਿਬ ਸੈਲੂਟ ਕਰਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਨੇ ਇਸ ਤਸਵੀਰ ਦੇ ਵਿੱਚ। ਉਹਦੇ ਪਿੱਛੇ ਹੀ S ਚਾਰ ਸੌ ਸਿਸਟਮ missile system ਖੜਾ ਹੈ, ਦਿਖਾਈ ਦੇ ਰਿਹਾ ਹੈ। ਤੇ ਇਹ ਇੱਕ ਬਹੁਤ ਵੱਡਾ ਮੈਸੇਜ ਹੈ ਪੂਰੀ ਦੁਨੀਆ ਨੂੰ ਤੇ ਉਹਨਾਂ ਝੂਠੇ ਦਾਅਵੇ ਕਰਨ ਵਾਲਿਆਂ ਨੂੰ ਕਿ ਤੁਸੀਂ ਜੋ ਕਹਿ ਰਹੇ ਸੀ ਕਿ S ਚਾਰ ਸੌ ਸਿਸਟਮ ਦੇ ਉੱਤੇ ਕੁਝ ਨੁਕਸਾਨ ਹੋਇਆ, ਉਹ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੈ। ਤੇ ਇਹ ਜਿਹੜੀਆਂ ਤਸਵੀਰਾਂ ਮੋਦੀ ਸਾਹਿਬ ਦੀਆਂ ਸਾਹਮਣੇ ਆਈਆਂ ਨੇ, ਇਹ ਮੂੰਹ ਤੋੜ ਜਵਾਬ ਹੈ ਉਹਨਾਂ ਲੋਕਾਂ ਨੂੰ ਤੇ ਉਹ ਪਾਕਿਸਤਾਨੀਆਂ ਨੂੰ ਜਿਨ੍ਹਾਂ ਨੇ ਝੂਠ ਫੈਲਾਇਆ ਕਿ ਅਸੀਂ ਭਾਰਤ ਦਾ S ਚਾਰ ਸੌ ਸਿਸਟਮ ਤਬਾਹ ਕਰ ਦਿੱਤਾ ਤੇ ਉਹਨਾਂ ਨੂੰ ਬਹੁਤ ਭਾਰੀ ਨੁਕਸਾਨ ਹੋਇਆ, ਜਦਕਿ ਤੁਸੀਂ ਸਾਫ਼ ਤਸਵੀਰਾਂ 'ਚ ਵੇਖ ਸਕਦੇ ਹੋ adampur airbase ਤੇ ਉਸੇ ਤਰ੍ਹਾਂ ਹੀ S ਚਾਰ ਸੌ missile system ਖੜਾ ਹੈ। S ਚਾਰ ਸੌ missile system ਜਿਵੇਂ ਤੁਸੀਂ ਤਸਵੀਰ ਦੇ ਵਿੱਚ ਵੇਖ ਸਕਦੇ ਹੋ, ਮੋਦੀ ਪ੍ਰਧਾਨ ਮੰਤਰੀ ਮੋਦੀ ਏਅਰ ਫੋਰਸ ਦੇ ਅਫਸਰਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ ਪਿੱਛੇ, ਤੇ ਉਹਦੇ ਨਾਲ S ਚਾਰ ਸੌ ਸਿਸਟਮ missile system ਖੜਾ ਹੈ। ਤੇ ਇਹ ਇੱਕ ਵੱਡਾ ਜਿਹੜਾ ਮੈਸੇਜ ਜਿਹੜਾ ਅੱਜ ਦਿੱਤਾ ਗਿਆ, ਤੇ ਸ਼ੁਰੂ ਤੋਂ ਹੀ ਅੱਜ ਸਵੇਰ ਤੋਂ ਹੀ ਕਿਆਸ ਇਹ ਲਗਾਏ ਜਾ ਰਹੇ ਸੀਗੇ ਕਿ ਸ਼ਾਇਦ ਪ੍ਰਧਾਨ ਮੰਤਰੀ ਮੋਦੀ ਸਾਹਿਬ ਵੱਲੋਂ ਇਹ ਏਅਰਬੇਸ ਇਸ ਕਰਕੇ ਚੁਣਿਆ ਗਿਆ ਕਿਉਂਕਿ pakistan ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਅਸੀਂ ਚਾਰ ਸੌ S ਚਾਰ ਸੌ missile system ਦੇ ਉੱਤੇ ਟਾਰਗੇਟ ਕੀਤਾ ਤੇ ਉਸ ਦਾ ਨੁਕਸਾਨ ਕੀਤਾ, ਤੇ ਇਸ ਕਰਕੇ ਹੀ ਸ਼ਾਇਦ ਹੋ ਸਕਦਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਵੱਲੋਂ ਅਚਾਨਕ ਅੱਜ ਸਵੇਰੇ ਹੀ ਸਭ ਤੋਂ ਪਹਿਲਾਂ ਦੌਰਾ ਏਅਰਬੇਸ ਦਾ ਆਦਮਪੁਰ ਵਾਲੇ ਦਾ ਕੀਤਾ ਗਿਆ, ਜਿੱਥੇ ਏਅਰ S ਚਾਰ ਸੌ missile system ਪਿਆ ਹੋਇਆ। ਤੇ ਤੁਹਾਨੂੰ ਹੁਣ ਦੱਸਦੇ ਹਾਂ S ਚਾਰ ਸੌ missile system ਦੇ ਕੀ ਆਖਿਰਕਾਰ ਖਾਸੀਅਤ ਕੀ ਕੀ ਹੈ। ਮਲਟੀ ਫੰਕਸ਼ਨ ਰਡਾਰ ਸਿਸਟਮ ਹੈ ਇਹਦੇ ਵਿੱਚ, anti aircraft missile system, ਜਿਹਦੇ ਨਾਲ ਜਿਹੜੇ ਵੀ pakistan ਵੱਲੋਂ ਮਿਸਾਈਲਸ ਆਈਆਂ ਉਹਨਾਂ ਨੂੰ ਤਬਾਹ ਕਰਨ ਦੀ ਸ਼ਮਤਾ ਰੱਖਦਾ ਹੈ, ਜਿਹੜੀ ਜਿਹੜੀ ਕਿ ਆਪਾਂ ਦੇਖੀ ਵੀ। ਉਸ ਤੋਂ ਬਾਅਦ ਲਾਂਚਰਸ ਨੇ ਕਿ ਇਹ ਆਪਣੇ ਇਸ ਸਿਸਟਮ ਦੇ ਵਿੱਚੋਂ ਲਾਂਚ ਲਾਂਚ ਕਰਦਾ ਹੈ ਪੂਰੀਆਂ ਮਿਸਾਈਲ। ਜਿਹੜੇ ਡਰੋਨ ਆ ਰਹੇ ਸੀ, ਜਿਹੜੀਆਂ ਮਿਸਾਈਲਸ ਆ ਰਹੀਆਂ ਸੀ, ਉਹਨਾਂ ਨੂੰ ਹਵਾ ਦੇ ਵਿੱਚ ਤਬਾਹ ਕਰਨ ਲਈ ਇੱਕ ਲਾਂਚਰ ਚਾਹੀਦਾ ਹੁੰਦਾ, ਉਹ ਵੀ ਇਹਦੇ ਵਿੱਚ ਹੈ। Autonomous detection and targeting system, automatic ਜਿਹੜਾ ਕਹਿ ਲਓ ਕਿ ਟਾਰਗੇਟ ਸਿਸਟਮ ਵੀ ਇਹਦੇ ਵਿੱਚ ਹੈ, ਤੇ ਜਿਸ ਦੇ ਨਾਲ ਜਿੰਨੇ ਵੀ ਡਰੋਨ ਆਏ ਅੱਜ ਤੱਕ, ਹੁਣ ਤੱਕ ਜਿੰਨੇ ਵੀ ਪੰਜਾਬ ਦੇ ਵਿੱਚ ਡਰੋਨ ਆਏ, ਉਹ ਇਸ ਸਿਸਟਮ ਦੇ ਨਾਲ ਖਤਮ ਕੀਤੇ ਗਏ। ਕਮਾਂਡ ਅਤੇ ਕੰਟਰੋਲ ਸੈਂਟਰ ਵੀ ਇਸੇ ਸਿਸਟਮ ਦੇ ਅੰਦਰ ਹੈ। ਕਿਤੇ ਹੋਰ ਤੁਹਾਨੂੰ ਵੱਖਰਾ ਆਰਮੀ ਨੂੰ ਜਾਂ ਏਅਰ ਫੋਰਸ ਨੂੰ ਕੰਟਰੋਲ ਸੈਂਟਰ ਜਾਂ ਕਮਾਂਡ ਸੈਂਟਰ ਵੱਖਰਾ ਵੱਖਰਾ ਬਣਾਉਣ ਦੀ ਲੋੜ ਨਹੀਂ ਪੈਂਦੀ। ਤੇ ਇਹਦੀ ਰੇਂਜ ਕਿੰਨੀ ਹੈ ਮਿਸਾਈਲ ਦੀ? ਮਿਸਾਈਲ ਦੀ ਰੇਂਜ ਤੁਸੀਂ ਚਾਰ ਸੌ, ਜਿਹੜੀ ਚਾਲੀ ਐਨ ਛੇ ਨਾਮ ਦੀ ਹੈ ਉਹਦੀ ਚਾਰ ਸੌ ਕਿਲੋਮੀਟਰ, ਅਠਤਾਲੀ ਐਨ ਛੇ ਦੀ ਢਾਈ ਸੌ ਕਿਲੋਮੀਟਰ, ਨੌਂ ਐਮ ਨੌਂ ਛੇ ਈ ਦੋ ਦੀ ਇੱਕ ਸੌ ਵੀਹ ਕਿਲੋਮੀਟਰ, ਨੌਂ ਐਮ ਨੌਂ ਛੇ ਈ ਦੀ ਚਾਲੀ ਕਿਲੋਮੀਟਰ। ਯਾਨੀ ਕਿ ਇਹ ਜਿਹੜੇ ਮਿਸਾਈਲਾਂ ਦੇ ਕੁਝ ਨਾਮ ਦੱਸੇ ਗਏ ਨੇ, ਇਹਨਾਂ ਦੀ ਇਹ ਇੰਨੀ ਜ਼ਿਆਦਾ ਕਹਿ ਸਕਦੇ ਹੋ ਕਿ ਵਾਰ ਕਰਨ ਦੀ ਸ਼ਮਤਾ ਹੈ ਕਿ ਜੇਕਰ ਚਾਲੀ ਐਨ ਛੇ ਮਿਸਾਈਲ ਦੀ ਜੇ ਗੱਲ ਕਰੀਏ ਤਾਂ ਇਸ ਦੇ ਵਿੱਚੋਂ ਚਾਰ ਸੌ ਕਿਲੋਮੀਟਰ ਦੂਰੀ ਤੇ ਜਿਹੜਾ ਤੁਹਾਡਾ ਟਾਰਗੇਟ ਹੈ ਉਸ ਨੂੰ ਵੀ ਤਬਾਹ ਕਰ ਸਕਦੀ ਹੈ। ਤੇ ਇਸ ਦੇ ਨਾਲ ਹੀ ਜਿਹੜਾ ਟਾਰਗੇਟ ਲੱਭਣ ਦਾ ਜਾਂ ਕਹਿ ਸਕਦੇ ਹੋ ਕਿ ਜਿਵੇਂ ਕੋਈ ਡਰੋਨ ਆ ਰਿਹਾ ਹੈ, ਉਸ ਨੂੰ ਕਿੰਨੀ ਛੇਤੀ, ਉਹ ਕਿੰਨੀ ਜਲਦੀ missile system ਜਿਹੜਾ ਹੈ ਉਹ ਫੜ ਸਕਦਾ ਹੈ। ਟਾਰਗੇਟ ਲੋਕੇਟ ਕਰਨ ਦਾ ਟਾਰਗੇਟ ਦਾ ਜਿਹੜਾ ਉਹਦਾ ਰੇਡੀਅਸ ਹੈ ਉਹ ਛੇ ਸੌ ਕਿਲੋਮੀਟਰ ਦਾ ਹੈ। ਉਸ ਤੋਂ ਬਾਅਦ ਡਿਸਟਰੋਏ ਕਿੰਨੇ ਵਿੱਚ ਹੋ ਜਾਂਦਾ ਹੈ? ਚਾਰ ਸੌ ਕਿਲੋਮੀਟਰ ਦੇ ਅੰਡਰ ਅੰਡਰ ਜਿਹੜੇ ਕੋਈ ਮਿਸਾਈਲ ਹੈ ਜਾਂ ਡਰੋਨ ਹੈ, ਉਹ ਇਹ ਵਾਲਾ ਸਿਸਟਮ ਡਿਸਟਰੋਏ ਕਰ ਦਿੰਦਾ ਹੈ। ਉਸ ਤੋਂ ਬਾਅਦ ਜਿਹੜੀ ਇਹਦੀ ਐਲਟੀਟਿਊਡ ਦੀ ਰੇਂਜ ਹੈ ਉਹ ਤੀਹ ਕਿਲੋਮੀਟਰ ਦੀ ਇਹਦੀ ਰੇਂਜ ਹੈ। ਤਾਂ ਕਰਕੇ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਇਹ ਸਿਸਟਮ ਇੰਨਾ ਜ਼ਿਆਦਾ ਪਾਵਰਫੁਲ ਹੈ ਕਿ pakistan ਦਾ ਕੋਈ ਵੀ ਡਰੋਨ ਜਾਂ ਕੋਈ ਵੀ ਮਿਸਾਈਲ ਜਿਹੜੀ ਹੈ ਉਹ ਭਾਰਤ ਦੇ ਭਾਰਤ ਦੀ ਜ਼ਮੀਨ ਨੂੰ ਟੱਚ ਨਹੀਂ ਕਰ ਸਕੀ ਤੇ ਉੱਪਰ ਹੀ ਹਵਾ ਦੇ ਵਿੱਚ ਹੀ ਉਹਨੂੰ ਤਬਾਹ ਕਰ ਦਿੱਤਾ ਗਿਆ। ਤੇ ਹੋ ਸਕਦਾ ਹੈ ਮੋਦੀ ਸਾਹਿਬ ਵੱਲੋਂ ਇਸੇ ਕਰਕੇ ਹੀ ਜਿਹੜਾ ਏਅਰਬੇਸ ਆਦਮਪੁਰ ਹੈ ਉਸ ਨੂੰ ਚੁਣਿਆ ਗਿਆ ਕਿ ਪੂਰੇ ਦੇਸ਼ ਵਾਸੀ ਅਤੇ ਉਹਨਾਂ ਲੋਕਾਂ ਨੂੰ ਤੇ ਜਿਹੜੀਆਂ ਵਿਦੇਸ਼ੀ ਤਾਕਤਾਂ ਨੇ ਉਹਨਾਂ ਨੂੰ ਜਵਾਬ ਦਿੱਤਾ ਜਾ ਸਕੇ ਕਿ ਸਾਡਾ S ਚਾਰ ਸੌ ਸਿਸਟਮ ਨੂੰ ਤਬਾਹ ਅੱਜ ਤੱਕ ਕੋਈ ਨਹੀਂ ਕਰ ਸਕਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੋਈ ਵੀ ਜਿਹੜਾ ਅੱਤਵਾਦ ਜਾਂ ਫਿਰ ਭਾਰਤ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰੇਗਾ ਉਸ ਨੂੰ ਮੂੰਹ ਤੋੜ ਜਵਾਬ ਦੇਣ ਲਈ ਹਮੇਸ਼ਾ ਹੀ ਸਾਡੀਆਂ ਫੋਰਸਿਸ ਤਿਆਰ ਨੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਾਮਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।